ਮਨ ਦੀ ਅਗਵਾਈ ਕਰੇ ਪ੍ਰਭੂ ਤੇਰਾ ਪਵਿੱਤਰ ਆਤਮਾ ਮੈਨੂੰ ਟੱਚ ਕਰੇ ਖੁਦਮ ਇਸ ਸੇਮ ਨਾਲ ਰਹਿਣ ਪ੍ਰਭੂ ਪਰਮੇਸ਼ਰ ਖੁਦਮ ਇਹਨਾਂ ਦੇ ਹਾਲਾਤ ਦੀ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਮੈਂ ਤੁਹਾਡਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੀ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਅੱਜ ਰਾਤ ਦੀ ਪ੍ਰਾਰਥਨਾ ਤੇ ਅੱਜ ਰਾਤ ਦੇ ਪਰਮੇਸ਼ਰ ਦੇ ਵਚਨ ਦੇ ਲਈ ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਪੇਤ ਭਰੀਆਂ ਗੱਲਾਂ ਅੱਜ ਇਸ ਵੀਡੀਓ ਵਿੱਚ ਦੇਖਾਂਗੇ ਪਰਮੇਸ਼ਰ ਦੇ ਹੁਕਮ ਨੂੰ ਲਵਾਂਗੇ ਔਰ ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਇਸ ਪਰਮੇਸ਼ਰ ਦੇ ਹੁਕਮ ਨੂੰ ਆਪਣੇ ਜੀਵਨ ਦੇ ਵਿੱਚ ਇਸਤੇਮਾਲ ਕਰੋਗੇ। ਉਹਨੂੰ ਪੂਰਾ ਕਰੋਗੇ ਤਾਂ ਤੁਹਾਡੀਆਂ ਜਿਹੜੀਆਂ ਗਵਾਹੀਆਂ ਬਣਨਗੀਆਂ ਤੁਸੀਂ ਇੱਕ ਆਸ਼ੀਸ਼ਵਰੀ ਜ਼ਿੰਦਗੀ ਜਿਵੋਗੇ ਪ੍ਰਭੀ ਅਸਮਸੀ ਦੇ ਨਾਮ 'ਚ। ਕਿਉਂਕਿ ਖੁਦਾਬੰਦ ਦੇ ਪਿਆਰੇ ਲੋਕੋ ਪਰਮੇਸ਼ਰ ਸਾਨੂੰ ਬੈਸਟ ਤੋਂ ਬੈਸਟ ਆਸ਼ੀਸ਼ ਬਰਕਤ ਦੇਣਾ ਚਾਹੁੰਦਾ। ਲੈਣਾ ਕਿ ਨਹੀਂ ਲੈਣਾ ਸਾਡੇ ਉੱਤੇ ਡਿਪੈਂਡ ਕਰਦਾ। ਵਚਨ ਤੇ ਲਿਖਿਆ ਤੰਨੇ ਉਹ ਜੋ ਮੇਰੇ ਵਚਨ ਸੁਣਦੇ ਤੇ ਉਹਦੇ ਉਤੇ ਚੱਲਦੇ ਮਤਲਬ ਵਚਨ ਨੂੰ ਸੁਣ ਕੇ ਉਹਦੇ ਤੇ ਕੰਮ ਕਰਦੇ ਨੇ ਅਮਲ ਕਰਦੇ ਨੇ ਕਿ ਵਚਨ ਵਿੱਚ ਮੈਨੂੰ ਕੀ ਸਿਖਾਇਆ ਗਿਆ ਅੱਜ ਅਸੀਂ ਜੋ ਵਚਨ ਪੜ੍ਹਨ ਜਾ ਰਹੇ ਹਾਂ ਅਗਰ ਤੁਸੀਂ ਧਿਆਨ ਨਾਲ ਸੁਣੋਗੇ ਤੇ ਮੰਨਣ ਕਰੋਗੇ ਤੇ ਆਪਣੇ ਆਪ ਨੂੰ ਨਵਚਨਾ ਵਰਗਾ ਕਰ ਲੋਗੇ ਮੇਰਾ ਵਿਸ਼ਵਾਸ ਹੈ ਖੁਦਾਵੰਦ ਦੇ ਪਿਆਰੇ ਲੋਗੋ ਤੁਸੀਂ 100% ਆਪਣੇ ਜੀਵਨ ਦੇ ਵਿੱਚ ਗਵਾਹਾਂ ਨੂੰ ਆਪਣੇ ਜੀਵਨ ਚ ਰਿਸੀਵ ਕਰੋਗੇ ਹallelujah ਆਓ ਅਸੀਂ ਪਹਿਲਾਂ ਪਰਮੇਸ਼ਰ ਦੀ ਅਗਵਾਈ ਲੈਣੇ ਆ ਤਾਂ ਕਿ ਅਗਵਾਈ ਲੈਣ ਤੋਂ ਬਾਅਦ ਅਸੀਂ ਉਸ ਬਚਨ ਨੂੰ ਪੜ ਸਕੀਏ ਜੋ ਪ੍ਰਭੂ ਅੱਜ ਸਾਨੂੰ ਦੇਣਾ ਚਾਹੁੰਦਾ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਆਂ ਅੱਜ ਦੀ ਸੁੰਦਰ ਸ਼ਾਮ ਦੇ ਲਈ ਪ੍ਰਭੂ ਤੁਸੀਂ ਦਿਨ ਭਰ ਸਾਨੂੰ ਸੰਭਾਲਿਆ ਇਹ ਤੁਹਾਡੀ ਕਿਰਪਾ ਹੈ ਇਹ ਤੁਹਾਡੀ ਦਇਆ ਹੈ ਪ੍ਰਭੂ ਜੀ ਪ੍ਰਭੂ ਜੀ ਫੋਨ ਅਸੀਂ ਤੇਰੇ ਬਚਨ ਨੂੰ ਲੈਣ ਲੱਗਿਆਂ ਖੁਦਾਵੰ ਬਚਨ ਨੂੰ ਲੈਣ ਲੱਗਿਆਂ ਪ੍ਰਭੂ ਅਸੀਂ ਆਪਣੀਆਂ ਰੂਹਾਂ ਨੂੰ ਅਸੀਂ ਪ੍ਰਾਣ ਨੂੰ ਸ਼ਰੀਰ ਨੂੰ ਪ੍ਰਭੂ ਤੇਰੇ ਹੱਥਾਂ ਵਿੱਚ ਸੌਂਪਦੇ ਨਾ ਤੇਰਾ ਪਵਿੱਤਰ ਆਤਮਾ ਕਬਜ਼ਾ ਕਰੇ ਤੇਰਾ ਪਵਿੱਤਰ ਆਤਮਾ ਸਾਨੂੰ ਅੱਜ ਸਿਖਾਏ ਸਾਡੀ ਬੁੱਧੀ ਨੂੰ ਸਾਡੀ ਸਮਝ ਨੂੰ ਖੋਲਦੇ ਪ੍ਰਭੂ ਬਲਕਿ ਅਸੀਂ ਸੰਸਾਰਿਕ ਬੁੱਧੀ ਨਾਲ ਅੱਜ ਵਚਨ ਸੁਣੀਏ ਬਲਕਿ ਤੇਰੀ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਅੱਜ ਤੇਰੇ ਵਚਨ ਸੁਣੀਏ ਤੇ ਉਹਦੇ ਉੱਤੇ ਅਮਲ ਕਰੀਏ ਪ੍ਰਭੂ ਜੀ ਸਾਡੀ ਅਗਵਾਈ ਕਰੋ ਪ੍ਰਭੂ ਜੀ ਵਿਸ਼ਵਾਸ ਹੈ ਪ੍ਰਭੂ ਤੋਰੀ ਸਾਡੀ ਛੋਟੀ ਜਿਹੀ ਦੁਆ ਬੇਨਤੀ ਨੂੰ ਸੁਣ ਲਿਆ ਤੇ ਕਬੂਲ ਕਰ ਲਿਆ ਜੋ ਮੰਗਿਆ ਉਹ ਦੇ ਦਿੱਤਾ ਖੁਦ ਅੰਦੀਏ ਯਿਸੂ ਮਸੀਹ ਦੇ ਸਾਮਰਥ ਜਿੰਦਾ ਨਾਮ ਚ ਮੰਗਦੇ ਹਾਂ ਆਮੇਨ ਆਮੇਨ ਆਓ ਅਸੀਂ ਅੱਜ ਯਹੂਨਾ ਦੀ ਇੰਜੀਲ ਉਹਦੇ 6 ਬਾਬ ਦੀ ਅਸੀਂ ਪੜਾਂਗੇ 35 ਨੂੰ ਪੜਾਂਗੇ ਤੇ ਲਿਖਿਆ ਯਿਸੂ ਨੇ ਉਹਨਾਂ ਨੂੰ ਆਖਿਆ ਜੀਵਨ ਦੀ ਰੋਟੀ ਮੈਂ ਹਾਂ ਜੋ ਮੇਰੇ ਕੋਲ ਆਉਂਦਾ ਹੈ ਉਹ ਮੂਲੋ ਭੁੱਖਾ ਨਾ ਹੋਵੇਗਾ ਅਤੇ ਜੋ ਮੇਰੇ ਉੱਤੇ ਨਿਚਾ ਕਰਦਾ ਹੈ ਸੋ ਕਦੇ ਵੀ ਤਿਹਾਇਆ ਨਾ ਹੋਵੇਗਾ ਪਰ ਮੈਂ ਤੁਹਾਨੂੰ ਆਖਿਆ ਸੀ ਜੋ ਤੁਸੀਂ ਮੈਨੂੰ ਦੇਖਿਆ ਤੇ ਨਾ ਤਾਂ ਵੀ ਨਿਚਾ ਨਹੀਂ ਕਰਦੇ ਜੋ ਕੁਝ ਪਿਤਾ ਮੈਨੂੰ ਦਿੰਦਾ ਹੈ ਮੇਰੇ ਕੋਲ ਆਵੇਗਾ ਅਤੇ ਜੋ ਮੇਰੇ ਕੋਲ ਆਉਂਦਾ ਹੈ ਮੈਂ ਕਦੇ ਵੀ ਉਹ ਨੂੰ ਕੱਢ ਨਾ ਦਵਾਂਗਾ ਹallelujah ਖੁਦਾਵੰਦ ਦੇ ਪਿਆਰੇ ਲੋਕੋ ਤੇ ਪਰਮੇਸ਼ਵਰ ਜੀ ਆਪਣੇ ਮੂੰਹ ਦੇ ਸ਼ਬਦਾਂ ਰਾਹੀਂ ਇੱਥੇ ਆਪਣੇ ਚੇਲਿਆਂ ਨੂੰ ਜਾਂ ਸੰਗਤ ਨੂੰ ਦੱਸ ਰਹੇ ਨੇ ਕਿ ਜੀਵਨ ਦੀ ਰੋਟੀ ਮੈਂ ਵਾਂ ਜੋ ਕੋਈ ਮੇਰੇ ਕੋਲ ਆਏਗਾ ਖਾਏਗਾ ਉਹ ਕਦੀ ਵੀ ਭੁੱਖਾ ਨਹੀਂ ਰਹੇਗਾ ਮੈਂ ਜੀਵਨ ਦਾ ਪਾਣੀ ਹਾਂ ਜੋ ਕੋਈ ਮੇਰੇ ਕੋਲ ਪੀਏਗਾ ਉਹ ਕਦੀ ਵੀ ਪਿਆਸਾ ਨਹੀਂ ਰਹੇਗਾ ਬਲਕਿ ਮੈਂ ਉਹਨੂੰ ਇੱਕ ਜੀਵਨ ਜਲ ਦਾ ਸੋਤਾ ਬਣਾ ਦਵਾਂਗਾ ਹallelujah ਪਰਮੇਸ਼ੁਰ ਨੇ ਇੰਨਾ ਕੁਝ ਇੰਨੀ ਬਲੇਸਿੰਗ ਇਕ ਮਨੁੱਖ ਨੂੰ ਦਿੱਤੀ ਜਿਹੜਾ ਉਸ ਮਨੁੱਖ ਨੂੰ ਜੋ ਪਰਮੇਸ਼ਰ ਦੇ ਵਚਨ ਵੱਲ ਧਿਆਨ ਲਾਂਦਾ ਉਸ ਮਨੁੱਖ ਨੂੰ ਜੋ ਪਰਮੇਸ਼ਰ ਨੂੰ ਜੀਵਨ ਦੀ ਰੋਟੀ ਮੰਨ ਲੈਂਦਾ ਉਸ ਮਨੁੱਖ ਨੂੰ ਜੋ ਪਰਮੇਸ਼ਰ ਦੀ ਆਗਿਆਵਾਂ ਦੇ ਉੱਤੇ ਚੱਲਦਾ ਪਰਮੇਸ਼ਰ ਉਹਨੂੰ ਕਹਿੰਦਾ ਕਿ ਜੀਵਨ ਦੀ ਰੋਟੀ ਮੈਂ ਵਾਂ ਖੁਦਾਵੰਦੇ ਪਿਆਰੇ ਲੋਗੋ ਅਗਰ ਤੁਸੀਂ ਉਹ ਜੀਵਨ ਦੀ ਰੋਟੀ ਜਿਹੜੀ ਜੀਉਣਾ ਸਿਖਾਉਂਦੀ ਹੈ ਧਰਤੀ ਦੇ ਹਾਰਿਕ ਆਸ਼ੀਸ਼ ਤੇ ਬਰਕਤ ਦਿੰਦੀ ਹੈ ਸਵਰਗ ਰਾਜ ਵਿੱਚ ਲੈ ਕੇ ਸਾਨੂੰ ਸੰਦੀਪਕ ਜੀਵਨ ਜੀਵਨ ਦਿੰਦੀ ਹੈ ਅਗਰ ਉਹ ਰੋਟੀ ਤੁਸੀਂ ਲੈਣਾ ਚਾਹਦੇ ਹੋ ਖੁਦਾਬੰਦੇ ਪਿਆਰੇ ਲੋਕੋ ਤੇ ਪਰਮੇਸ਼ਰ ਦੇ ਕੋਲ ਆ ਜਾਓ ਕਿਉਂਕਿ ਇਹ ਰੋਟੀ ਖਾ ਕੇ ਕਦੀ ਵੀ ਭੁੱਖ ਨਹੀਂ ਲੱਗੂਗੀ ਸੰਸਾਰਿਕ ਰੋਟੀ ਖਾ ਕੇ ਸਾਨੂੰ ਝੱਟ ਭੁੱਖ ਲੱਗ ਜਾਂਦੀ ਹੈ ਪਰ ਜਿਹੜੀ ਇਹ ਬਚਨਾਂ ਦੀ ਰੋਟੀ ਜਦੋਂ ਅਸੀਂ ਖਾਂਦੇ ਹਾਂ ਅਸੀਂ ਭੁੱਖੇ ਨਹੀਂ ਰਹਿੰਦੇ ਜਦੋਂ ਪਰਮੇਸ਼ਰ ਨੂੰ ਸੱਚੇ ਦਿਲ ਨਾਲ ਅਸੀਂ ਆਵਾਜ਼ਾਂ ਮਾਰਦੇ ਹਾਂ ਸੱਚੇ ਦਿਲ ਨਾਲ ਅਸੀਂ ਬਸਾਉਂਦੇ ਆਪਣੇ ਦਿਲ ਦੇ ਵਿੱਚ ਤੇ ਪਰਮੇਸ਼ਰ ਦੀਆਂ ਆਗਿਆ ਨੂੰ ਲੈ ਕੇ ਚੱਲਦੇ ਹਾਂ ਪਰਮੇਸ਼ਰ ਨੂੰ ਕਦੀ ਵੀ ਅਸੀਂ ਨੀਵਾ ਨਹੀਂ ਆਪਣੇ ਜੀਵਨ ਦੇ ਵਿੱਚ ਹੋਣ ਦਿੰਦੇ ਤੇ ਅਸੀਂ ਕਦੀ ਵੀ ਭੁੱਖੇ ਨਹੀਂ ਰਹਿੰਦੇ ਅਸੀਂ ਸੰਦੀਪਕ ਜੀਵਨ ਪ੍ਰਾਪਤ ਕਰਦੇ ਹਾਂ ਅਸੀਂ ਸਵਰਗ ਵਿੱਚ ਦਾ ਜੀਵਨ ਪ੍ਰਾਪਤ ਕਰਨਾ ਹੀ ਕਰਨਾ ਬਲਕਿ ਧਰਤੀ ਦੀਆਂ ਆਸ਼ੀਸ਼ਾਂ ਧਰਤੀ ਦੀਆਂ ਬਰਕਤਾਂ ਵੀ ਪਰਮੇਸ਼ਰ ਸਾਨੂੰ ਦਿੰਦਾ ਅੱਜ ਪਰਮੇਸ਼ਰ ਸਾਨੂੰ ਵਾਜਾ ਮਾਰਦਾ ਮੇਰੇ ਧੀਆਓ ਮੇਰੇ ਪੁੱਤਰੋ ਮੇਰੇ ਕੋਲ ਆਜੋ ਮੈਕੋ ਰੋਟੀ ਲੈ ਲਓ ਮੇਰੀ ਰੋਟੀ ਤੁਹਾਨੂੰ ਕਦੀ ਭੁੱਖਿਆ ਨਾ ਕਰੇਗੀ ਅੱਜ ਭਾਵੇਂ ਲੋਕਾਂ ਕੋਲ ਬੜਾ ਕਰੋੜਾ ਅਰਬਾ ਪੈਸਾ ਹੋ ਗਿਆ ਪਰ ਲੋਕਾਂ ਦੇ ਅੰਦਰ ਸ਼ਾਂਤੀ ਨਹੀਂ ਦਿਖਦੀ ਆਰਾਮ ਨਹੀਂ ਦਿਖਦਾ ਕਿਉਂ ਨਹੀਂ ਦਿਖਦਾ ਕਿਉਂਕਿ ਉਹਨਾਂ ਦੇ ਕੋਲ ਜਿਉਣ ਦੀ ਰੋਟੀ ਹੈ ਹੀ ਨਹੀਂ ਉਹ ਸੰਸਾਰਿਕ ਰੋਟੀ ਖਾ ਕੇ ਆਪਣੇ ਆਪ ਨੂੰ ਢਿੱਡ ਤੇ ਭਰ ਲੈਂਦੇ ਆ ਪਰ ਉਹਨਾਂ ਦੀ ਆਤਮਾ ਨਹੀਂ ਰੱਜਦੀ ਆਤਮਾ ਰੱਜੇਗੀ ਪ੍ਰਭ ਯਸੂ ਮਸੀਹ ਦੇ ਨਾਮ ਦੇ ਨਾਲ ਪ੍ਰਭ ਯਸੂ ਮਸੀਹ ਦੇ ਬਚਨਾਂ ਦੇ ਨਾਲ ਪ੍ਰਭ ਯਸੂ ਮਸੀਹ ਦੀ ਰੋਟੀ ਦੇ ਨਾਲ ਇਨਸਾਨ ਦੀ ਆਤਮਾ ਰੱਜਣੀ ਹੈ ਪੱਜਨੇ ਮਰਦੇ ਅਸੀਂ ਉਪਲਬਧੀਆਂ ਹਾਸਲ ਕਰ ਲਈਏ ਬਾਦਸ਼ਾਹੀਆਂ ਪ੍ਰਾਪਤ ਕਰ ਲਈਏ ਪਰ ਜਿੰਨਾ ਚੇ ਕੋ ਬਾਦਸ਼ਾਹ ਰਾਜਾ ਜਿਹੜਾ ਵਾ ertid ਦੇ ਆਕਾਸ ਦਾ ਮਾਲਿਕ ਅਸੀਂ ਉਹਨੂੰ ਆਪਣੇ ਜੀਵਨ ਚ ਨਹੀਂ ਲੈਂਦੇ ਅਸੀਂ ਜੀਵਨ ਦੇ ਵਿੱਚ ਉਹ ਕਦੀ ਮੁਕਾਮ ਹਾਸਲ ਨਹੀਂ ਕਰ ਪਾਂਦੇ ਅਸੀਂ ਅੰਦਰੋਂ ਖੋਖਲੇ ਹੋਵਾਂਗੇ ਬਾਹਰੋਂ ਦੁਨੀਆ ਦੀ ਚਮਕ ਦੁਨੀਆ ਸਾਨੂੰ ਦੇਖੇਗੀ ਸਾਡੀ ਚਮਕ ਨੂੰ ਪਰ ਅੰਦਰੋਂ ਅਸੀਂ ਕੀ ਹਾਂ ਅਸੀਂ ਖਾਲੀ ਪੇ ਹੋਵਾਂਗੇ ਇਸ ਲਈ ਜਿਹੜਾ ਕੋਈ ਪ੍ਰਭੂ ਦੇ ਕੋਲ ਆਂਦਾ ਹੈ ਉਹ ਸਦਾ ਜੀਵਨ ਪ੍ਰਾਪਤ ਕਰਦਾ ਸੰਦੀਪਕ ਜੀਵਨ ਉਹਦਾ ਹੁੰਦਾ ਧਰਤੀ ਤੇ ਵੀ ਉਹ ਆਸ਼ੀਸ਼ਾਂ ਬਰਕਤਾਂ ਉਧੀਆਂ ਨੇ ਹallelujah ਕੋਧ ਦੇਖ ਲਾਭ ਜੁਲੀਆ ਤਾਂ ਨੇ ਜੋ ਮੇਰੇ ਬਚਨ ਸੁਣਦੇ ਤੇ ਉਹਦੇ ਉਤੇ ਅਮਲ ਕਰਦੇ ਮਤਲਬ ਉਹਦੇ ਤੇ ਚੱਲਦੇ ਕੰਮ ਕਰਦੇ ਨੇ ਅੱਜ ਅਗਰ ਤੁਸੀਂ ਪਰਮੇਸ਼ਰ ਨੂੰ ਸੱਚਮੁੱਚ ਆਪਣੇ ਜੀਵਨ ਦੀ ਰੋਟੀ ਮੰਨਦੇ ਹੋ ਉਹਦੇ ਤੇ ਕੰਮ ਕਰਕੇ ਪਰਮੇਸ਼ਰ ਦੇ ਬੋਲੇ ਹੋਏ ਇੱਕ ਇੱਕ ਸ਼ਬਦ ਵੱਲ ਧਿਆਨ ਲਗਾਓ ਕਿ ਉਸ ਹੁਕਮਾਂ ਨੂੰ ਜਿਹੜੇ ਪਰਮੇਸ਼ਰ ਸਾਨੂੰ ਦਿੱਤੇ ਆ ਅਸੀਂ ਉਹਨਾਂ ਹੁਕਮਾਂ ਨੂੰ ਮੰਨਾਂਗੇ ਆਪਣੇ ਜੀਵਨ ਨੂੰ ਸਿੱਧਿਆ ਕਰਾਂਗੇ ਸਿੱਧੀ ਚਾਲ ਕਰਕੇ ਚੱਲਾਂਗੇ ਪਾਪਾ ਤੋਂ ਦੂਰ ਰਾਵਾਂਗੇ ਰੂਹਾਂ ਨੂੰ ਬਚਾਉਣ ਦਾ ਵਸੀਲਾ ਬਣਾਂਗੇ ਅਸੀਂ ਬੱਚੇ ਤੇ ਦੂਸਰਿਆਂ ਨੂੰ ਵੀ ਬਚਾਉਣ ਦਾ ਅਸੀਂ ਕਾਰਨ ਬਣਾਂਗੇ ਯਿਸੂ ਨਾਮ ਦੀ ਗਵਾਹੀ ਜਦੋਂ ਦੁਨੀਆ ਦੇ ਸ਼ੋਰ ਤੱਕ ਅਸੀਂ ਦਵਾਂਗੇ ਅਸੀਂ ਆਂਡ ਗਵਾਣ ਨੂੰ ਯਿਸੂ ਮਸੀਹ ਦੀ ਗਵਾਹੀ ਦਵਾਂਗੇ ਕਿ ਪ੍ਰਭ ਯਿਸੂ ਮਸੀਹ ਨੇ ਮੇਰੇ ਜੀਵਨ 'ਚ ਆ ਕੇ ਮੇਰੇ ਜੀਵਨ ਨੂੰ ਬਦਲ ਦਿੱਤਾ ਤੇ ਪਰਮੇਸ਼ਰ ਦੇ ਪਿਆਰੇ ਲੋਕੋ ਗਵਾਹੀਆਂ ਸਾਨੂੰ ਮਿਲਣੀਆਂ ਹੀ ਮਿਲਣੀਆਂ ਚਾਹੇ ਤੁਸੀਂ ਅੱਜ ਬਿਮਾਰ ਹੋ ਦੁਖੀ ਹੋ ਤਕਲੀਫ ਹੋ ਵਿਸ਼ਵਾਸ ਕਰਿਓ ਪ੍ਰਭ ਯਿਸੂ ਮਸੀਹ ਕਹਿੰਦਾ ਜੋ ਮੇਰੇ ਤੇ ਵਿਸ਼ਵਾਸ ਕਰਦਾ ਜੋ ਨਿਚਾ ਕਰਦਾ ਸੋ ਹੀ ਬਚਾਇਆ ਜਾਏਗਾ ਬਚਾਇਆ ਕਿਹਨੇ ਜਾਣਾ ਜੋ ਪ੍ਰਭ ਦੇ ਹੁਕਮ ਦੇ ਤੇ ਵਿਸ਼ਵਾਸ ਕਰਦਾ ਪ੍ਰਭ ਯਿਸੂ ਮਸੀਹ ਦੇ ਲਹੂ ਤੇ ਬਦਨ ਦੇ ਉੱਤੇ ਵਿਸ਼ਵਾਸ ਕਰਦਾ ਉਹ ਵਿਸ਼ਵਾਸ ਕਰਦਾ ਸੱਚਮੁੱਚ ਉਸ ਜੀਵਨ ਦੀ ਰੋਟੀ ਪ੍ਰਭ ਯਿਸੂ ਮਸੀਹ ਹੈ ਜੀਵਨ ਦਾ ਜਲ ਪ੍ਰਭ ਯਿਸੂ ਮਸੀਹ ਹੈ ਜਿਦਕ ਰੋਟੀ ਲੈ ਕੇ ਪਾਣੀ ਲੈ ਕੇ ਅਸੀਂ ਧਿਆਇ ਨਹੀਂ ਰਹ ਸਕਦੇ ਭੁੱਖੇ ਨਹੀਂ ਰਹਿ ਸਕਦੇ ਉਹ ਸਭ ਕੁਝ ਦੇਣ ਦੀ ਤਾਕਤ ਰੱਖਦਾ ਜਦੋਂ ਤੁਸੀਂ ਪ੍ਰਭ ਯਿਸੂ ਮਸੀਹ ਤੇ ਵਿਸ਼ਵਾਸ ਕਰ ਲੈਂਦੇ ਹੋ ਤੇ ਵਿਸ਼ਵਾਸ ਨਾਲ ਅਸੀਂ ਜਿਉਂਦੇ ਰਹਿਨੇ ਆਂ ਵਿਸ਼ਵਾਸ ਨਾਲ ਅਸੀਂ ਬਲੇਸਿੰਗਾਂ ਆਸ਼ੀਸ਼ਾਂ ਬਰਕਤਾਂ ਸਭ ਕੁਝ ਹਾਸਲ ਕਰ ਸਕਦੇ ਆਂ ਅਗਰ ਅਗ ਬਿਮਾਰੀ ਦੇ ਵਿੱਚ ਦੁੱਖਾਂ ਦੀ ਤਕਲੀਫਾਂ ਵਿੱਚ ਮੈਂ ਤੁਹਾਨੂੰ ਕਹਿਣਾ ਚਾਹੁੰਨੀ ਆ ਮੇਰੇ ਪ੍ਰਭੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੋ ਉਹਦੇ ਲਹੂ ਉਹਦੇ ਬਦਨ ਦੇ ਉੱਤੇ ਵਿਸ਼ਵਾਸ ਕਰੋ ਉਹਦੇ ਕੋੜਿਆਂ ਤੇ ਵਿਸ਼ਵਾਸ ਕਰੋ ਤੁਸੀਂ ਚੰਗੇ ਹੋ ਜਾਓਗੇ ਪ੍ਰਭੀ ਯਿਸੂ ਮਸੀਹ ਦੇ ਨਾਮ 'ਚ ਆਮੇਨ ਆਓ ਅਸੀਂ ਪ੍ਰਾਰਥਨਾ ਦੇ ਵੱਲ ਵੱਧਦੇ ਆਂ ਪ੍ਰਭੂ ਜੀ ਧੰਨਵਾਦ ਕਰਦੇ ਆਂ ਅੱਜ ਸੁੰਦਰ ਕਲਾਮ ਦੇ ਲਈ ਪ੍ਰਭੂ ਜੀ ਸੱਚਮੁੱਚ ਪ੍ਰਭੂ ਜੀ ਮੰਨ ਦੀ ਰੋਟੀ ਤੁਸੀਂ ਹੋ ਜੀਵਨ ਦਾ ਜਲ ਵੀ ਤੁਸੀਂ ਹੋ ਪ੍ਰਭੂ ਜੀ ਪਿਤਾ ਪਰਮੇਸ਼ਰ ਖੁਦਾਵੰ ਸਾਚੂ ਮੂਝ ਪ੍ਰਭੂ ਪਰਮੇਸ਼ਰ ਤੂੰ ਜੀ ਸੰਦੀਪਕ ਜੀਵਨ ਦੇਣ ਵਾਲੇ ਪਰਮੇਸ਼ਰ ਖੁਦਾਵੰ ਤੁਹਾਡੀ ਰੋਟੀ ਖਾ ਕੇ ਕੋਈ ਭੁੱਖਾ ਨਹੀਂ ਰਹਿੰਦਾ ਤੁਹਾਡਾ ਜਲ ਪੀ ਕੇ ਕੋਈ ਵੀ ਪਿਆਸਾ ਨਹੀਂ ਰਹਿੰਦਾ ਮੇਰੇ ਪਰਮੇਸ਼ਰ ਪ੍ਰਭੂ ਅਸੀਂ ਨਿੱਚਾ ਕਰਦੇ ਹਾਂ ਪ੍ਰਭੂ ਤੇਰੇ ਉੱਤੇ ਖੁਦਾ ਤੇਰੇ ਬਦਨ ਤੋਂ ਲੈ ਕੇ ਤੇਰੇ ਕੋੜਿਆਂ ਦੇ ਉੱਤੇ ਤੇਰੀ ਅਗਿਆਆਂ ਦੇ ਉੱਤੇ ਪ੍ਰਭੂ ਜੀ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ ਕਿ ਤੁਸੀਂ ਸਾਡੇ ਲਈ ਮਾਰੇਗੇ ਗਾੜੇਗੇ ਤੀਸਰੇ ਦਿਨ ਮੁਰਦਿਆਂ ਵਿੱਚ ਜੀ ਉੱਠੇ ਕਿ ਤਾਂ ਕਿ ਅਸੀਂ ਪਿਤਾ ਪਰਮੇਸ਼ਰ ਜੀਵਨ ਨੂੰ ਪ੍ਰਾਪਤ ਕਰੀਏ ਅਸੀਂ ਨਾਸ਼ ਨਾ ਪਈਏ ਪ੍ਰਭੂ ਜੀ ਪ੍ਰਭੂ ਜੀ ਅੱਜ ਮੇਰੀ ਪ੍ਰਾਰਥਨਾ ਪ੍ਰਭੂ ਜੀ ਨੇ ਲੋਕ ਤੇ ਤੇ ਵਿਸ਼ਵਾਸ ਕਰਦੇ ਤੇ ਤੇ ਕ੍ਰੂਸ ਤੇ ਤੇਰੇ ਲਹੂ ਤੇਰੇ ਬਦਦ ਤੇ ਵਿਸ਼ਵਾਸ ਕਰਦੇ ਤੇ ਤੇਰੇ ਬੋਲੇਗੇ ਮੂਹਰੇ ਸ਼ਬਦਾਂ ਤੇ ਵਿਸ਼ਵਾਸ ਕਰਦੇ ਪ੍ਰਭੂ ਮੇਰੀ ਦੁਆ ਹੈ ਉਹਨਾਂ ਲੋਕਾਂ ਦੇ ਲਈ ਪ੍ਰਭੂ ਜੀ ਤੇਰਾ ਰੂਹ ਇਹਨਾਂ ਨੂੰ ਛੂਲੇ ਪ੍ਰਭੂ ਤੇਰਾ ਪਵਿੱਤਰ ਆਤਮਾ ਨਦੀ ਅਗਵਾਈ ਕਰੇ ਪ੍ਰਭੂ ਤੇਰਾ ਪਵਿੱਤਰ ਆਤਮਾ ਨੂੰ ਟੱਚ ਕਰੇ ਖੁਦਮ ਇਸ ਸੇਮ ਨਰਨ ਪ੍ਰਭੂ ਪਰਮੇਸ਼ਰ ਖੁਦਮ ਇਹਨਾਂ ਦੇ ਹਾਲਾਤ ਇਹਦੀ ਪ੍ਰੋਬਲਮ ਸਭ ਬਦਲ ਜਾਣ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਜਿੰਦਾ ਤੋੜੇ ਖਾਨ ਨਾ ਸੀ ਚੰਗੇ ਕੀਤੇ ਗਏ ਨਰੋਏ ਕੀਤੇ ਗਏ ਪ੍ਰਭੂ ਜੀ ਇਹ ਨਰੋਏ ਹੋ ਜਾਣ ਖੁਦਾਬੰਦ ਤੁਹਾਡੇ ਕੋੜਿਆਂ ਦੀ ਮਾਰ ਇਹਨਾਂ ਦੀ ਚੰਗਾਈ ਲੈ ਕੇ ਆਏ ਹੁਣੇ ਇਸੇ ਵੇਲੇ ਪ੍ਰਭੂ ਯਿਸੂ ਸਾਮਰਥਿਤ ਜ਼ਿੰਦਾ ਨਾਮ ਦੇ ਵਿੱਚ ਪ੍ਰਭੂ ਜੀ ਇਹ ਬਰਕਤਾਂ ਦੇਖਣ ਪ੍ਰਭੂ ਜੀ ਅੱਜ ਇਸ ਹਿੱਸੇ ਤੇ ਜਾਣ ਉੱਤੇ ਪ੍ਰਭੂ ਤੁਹਾਡੀ ਸਾਮਰਥਿਤ ਨਾਮ ਦੇ ਵਿੱਚ ਜੀਵਿਤੇ ਕੰਮ ਕਰੇ ਖੁਦਾ ਇਹ ਸਫਲਤਾ ਨੂੰ ਦੇਖਣ ਪ੍ਰਭੂ ਯਿਸੂ ਮਸੀਹ ਦੇ ਸਾਮਰਥਿਤ ਜ਼ਿੰਦਾ ਨਾਮ ਦੇ ਵਿੱਚ ਪ੍ਰਭੂ ਜੀ ਵੱਡੀਆਂ ਵੱਡੀਆਂ ਬਰਕਤਾਂ ਇਹਨਾਂ ਦਾ ਹਿਸਾ ਹੋਣ ਪ੍ਰਭੂ ਯਿਸੂ ਮਸੀਹ ਦੇ ਸਾਮਰਥਿਤ ਨਾਮ ਦੇ ਵਿੱਚ ਪ੍ਰਭੂ ਜੀ ਮੇਰਾ ਵਿਸ਼ਵਾਸ ਤੁਸੀਂ ਮੇਰੀ ਛੋਟੀ ਜੀ ਬਿੰਦੀ ਪ੍ਰਾਰਥਨਾ ਸੁਣਿਆ ਤੇ ਕਬੂਲ ਕੀਤਾ ਜੋ ਮੰਗਾ ਮੰਗਿਆ ਸੋ ਤੁਸੀਂ ਇਹਨਾਂ ਭੈਣ ਪਾਈਆਂ ਨੂੰ ਦੇ ਦਿੱਤਾ ਵਿਸ਼ਵਾਸ ਕਰਦੀ ਹਾਂ ਮੰਗਦੀ ਆ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਸਾਮਰਥਿਤ ਜ਼ਿੰਦਾ ਨਾਮ ਦੇ ਵਿੱਚ ਅਮੇਨ આમેન ચેનલ નું સબસ્ક્રાઈબ કર્યો લાઈક કર્યો શેર કર્યો